ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ ਕੈਦੀ ਆਪ ਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਇੱਦੇ ਛਾਤਰ ਨੇ ਇਹ ਫੋਨ ਨੂੰ ਉਂਗਲਾਂ ਵੀ ਨਹੀਂ ਫਿੰਗਰਪ੍ਰਿੰਟ ਆ ਜੇ ਉਹ ਟੱਚ ਨਹੀਂ ਕਰਦੇ ਫੋਨ ਨੂੰ ਦੂਜਾ ਬੰਦਾ ਵੱਲ ਕੇ ਕੰਨ ਨਾਲ ਲਾਉਂਦਾ ਪੁੱਤਰ ਨੂੰ ਮਾਰ ਕੇ ਮੁਬਾਰਕਾ ਦਿੰਦਾ ਹੈ ਮੁਬਾਰਕਾ ਭਰਾ ਯਾਨੀ ਗੱਡੀ ਚਾੜ੍ਹਦਾ ਉਹ ਤਿਹਾੜ ਜਿਹੇ ਦੇ ਅੰਦਰ ਗੱਲ ਹੋ ਜਾਂਦੀ ਹੈ ਮੈਂ ਤੁਹਾਡੇ ਇੰਨੀ ਵੱਡੀ ਪੀੜੋਂ ਮੇਰੀ ਅੱਜ ਸਿਹਤ ਠੀਕ ਨਹੀਂ ਪਰੰਤੂ ਮੈਂ ਥੋੜ੍ਹੀਆਂ ਗੱਲਾਂ ਜ਼ਰੂਰੀ ਨੇ ਕਰਨੀਆਂ ਜਿਹੜੀਆਂ ਮੈਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਣੀਆਂ ਨੇ ਮੈਂ ਕਦੇ ਵੀ ਨਹੀਂ ਆਪਦੀ ਆਪ ਦੀ ਤਾਰੀਫ਼ ਕੀਤੀ ਪਰੰਤੂ ਕੁਝ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਐ ਕਈ ਤਾਂ ਮੈਨੂੰ ਬੇਕੂਫ ਤੱਕ ਵੀ ਕਹਿ ਦਿੰਦੇ ਐ ਠੀਕ ਐ ਵੀ ਹੈਗਾ ਜਿਹਨੇ ਆਮ ਦਾ ਸ਼ੇਰ ਸ਼ਾਹ ਪੁੱਤ ਪਰਵਾ ਲਿਆ ਉਹਦੇ ਜਿੱਦਾਂ ਬੇਕੂਫ ਕੌਣ ਐ ਥੋੜ੍ਹੀਆਂ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ 25 ਲੱਖ ਬੰਦਾ ਸੀ ਇੱਥੇ ਜਿੱਦ ਮੇਰੇ ਪੁੱਤ ਦੀ ਆਸਤੀ ਆਰਤੀ ਮੇਰੇ ਘਰੇ ਚ ਪਈ ਸੀ 14 ਦਾ ਥੋੜੀ ਨੱਕ ਚ ਦਮ ਕਰ ਦਿੰਦਾ ਥੋੜੇ ਮੈਂ 2 ਘੰਟਿਆਂ ਦੇ ਵਿੱਚ ਤੇ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ ਮੈਨੂੰ ਇਹ ਸੀ ਤੇਰਾ ਤੌਂ ਚੜ ਗਿਆ ਕਿਸੇ ਦਾ ਹੋਰ ਕੋ ਜਾਣ ਦੇ ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ ਤੂੰ ਇੱਕ ਵਾਰ ਆਪਣੀ ਇਸ਼ਾਰਾ ਕਰਤਾ ਦੇ ਮੈਂ ਕਿ ਮੁਰਕੇ ਤੈਨੂੰ ਹਾਲਾਤ ਸਾਹਮਣੇ ਨਹੀਂ ਜਾਣਗੇ ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰੇ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਕਰਨ ਨੂੰ ਕੋਈ ਮੇਰੇ ਪੁੱਤ ਦੇ ਮਗਰ ਜਨਤਾ ਥੋੜੀ ਨਹੀਂ ਸੀ ਉਹਦੇ ਪਰਮਾ ਮੈਨੂੰ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਣਾਂ ਦੇ ਲਈ ਤਿਆਰ ਖੜੇ ਸੀ ਪਰੰਤੂ ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਈ ਨਹੀਂ ਮੈਂ ਆਪ ਦਾ ਮਰਵਾ ਲਿਆ ਮੈਂ ਕਿਸੇ ਦੇ ਖੋਹ ਦਾ ਹੋਵੇ ਦਾ ਹਸ਼ਰ ਹੋਇਆ ਨਹੀਂ ਦੇਖਣਾ ਚਾਹੁੰਦਾ ਸੀ ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ ਕਿ ਤੋਂ ਬੇ ਭਈ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ ਸਰਕਾਰ ਮੇਰੇ ਨਾਲ ਖੜੂਗੀ ਮੈਨੂੰ ਭਗਵੰਤ ਮਾਨ ਤੇਰੀਆਂ ਇਹ ਗਿੱਦਰ ਧੋਖੀਆਂ ਦਾ ਨਹੀਂ ਪਤਾ ਸੀ ਕਿ ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ ਉਹ ਤੂੰ ਮੇਰਾ ਘਰੋ ਜਾਨ ਤਾਂ ਸਾਰਾ ਕਿ ਤੁਸੀਂ ਮਾਰ ਕੇ ਗੋਲੀਆਂ 2 ਘੰਟੇ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ ਉਹ ਤੁਸੀਂ ਕਹਿੰਦੇ ਹੋ ਲਾਰੈਂਸ ਤੇ ਜੱਗੂ ਨੇ ਐਪਲੀਕੇਸ਼ਨ ਲਾਈਆਂ ਸਾਡਾ ਮੂਸੇ ਦਾ ਕਤਲ ਦਾ ਕੋਈ ਲੈਣਾ ਦੇਣਾ ਨਹੀਂ ਜਿੱਤੇ ਇੱਕ ਮਾਨਸਾ ਕਸ਼ਟਗੀ ਦੇ ਵਿੱਚ ਜੱਗੂ ਲੈਂਦਾ ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਕਿ ਤੇਰਾ ਜੱਗੂ ਅਮਰੀਕਾ ਫੋਨ ਲਈ ਜਾਂਦਾ ਵੀ ਸਿੱਧੂ ਮੂਸੇ ਦਾ ਮਾਰਿਆ ਤਾਂ ਅਸੀਂ ਉਹ ਲਾਰੈਂਸ ਦੀ ਹਾਈਪ ਲਈ ਜਾਂਦਾ ਭਸ਼ੂਰੀ ਲਾਰੈਂਸ ਘੱਟੀ ਜਾਂਦਾ ਮੈਂ ਕਿਹਾ ਕੀ ਹੈ ਤੁਸੀਂ ਕਹਿੰਦੇ ਜਿਹੜਾ ਫੋਨ ਨਹੀਂ ਫੋਨ ਤਾਂ ਥੋੜੀ ਸੀਆਈ ਦੀ ਕਸਟਡੀ ਦੇ ਵਿੱਚ ਵੀ ਕਮਿਊਨਿਕਾ ਕਰੀ ਲੈਂਦਾ ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਸਿੱਧੂ ਮੂਸੇਵਾਲ ਦੇ ਪਿਤਾ ਹਵੇਲੀ ਤੋਂ ਲਾਈਵ ਆਏ ਸਿਹਤ ਠੀਕ ਨਾ ਹੋਣ ਦੇ ਬਾਵਜੂਦ ਵੀ ਪਿਤਾ ਬਲਕੌਰ ਸਿੰਘ ਸਰਕਾਰ ਤੇ ਕਾਫੀ ਗਰਮ ਹੁੰਦੇ ਦਿਖਾਈ ਦਿੱਤੇ ਤੇ ਫੈਨਾ ਨਾਲ ਖੇਡੀ ਜਾ ਰਹੀ ਖੇਡ ਤੋਂ ਵੀ ਜਾਣੂ ਕਰਵਾਇਆ ਜਿਸ ਦੀ ਪੂਰੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ ਜਿਹੜੀ ਬਣਦੀ ਜ਼ਿੰਮੇਵਾਰੀ ਹੈ ਜਦੋਂ ਉਹ ਤੋਂ ਵੀ ਭੱਜ ਜਾਂਦੇ ਆ ਫਿਰ ਸਰਕਾਰ ਬਾਰੇ ਬੋਲਣਾ ਪੈਂਦਾ ਉਸੀਂ ਦੇਖਿਆ ਹੁਣੇ ਪਿਛਲੇ ਹਫਤੇ ਦੀਆਂ ਗਤੀਵਿਧੀਆਂ ਮਾਨਯੋਗ ਹਾਈ ਕੋਰਟ ਦੀ ਇਹ ਕਿਤੇ ਮਾਨਯੋਗ ਅਦਾਲਤ ਦਾ ਇਨਾਕ ਸਰਪ ਹੁੰਦੀ ਤਾਂ ਮੈਂ ਆਪ ਕਾਨੂੰਨ ਦੇ ਤਰੋਹੀ ਦੇਣਾ ਸੀ ਬਿਲਕੁਲ ਦੋ ਵਾਰ ਹਾਈ ਕੋਰਟ ਨੇ ਸੋਬੋਟੋ ਐਕਸ਼ਨ ਲਏ ਲਿਆ ਪਹਿਲੀ ਵਾਰ ਲਿਆ ਇੰਨੇ ਨੇ ਕਮੇਟੀ ਬਣਾਈ ਕਿ ਜਾਂਚ ਕਰਦੇ ਆ ਜੀ ਵੀਡੀਓ ਬਣੀ ਕਿੱਥੇ ਆ ਅੱਠ ਮਹੀਨੇ ਸੌਂ ਹੀ ਗਏ ਬਣਾ ਕੇ ਕਮੇਟੀ ਕਿਉਂਕਿ ਰਿਪੋਰਟ ਦੇਣੀ ਨਹੀਂ ਐ ਉਹ ਫੈਲਾਂ ਦੇ ਅੰਦਰ ਹੀ ਦਬ ਜਾਣੀ ਸੀ ਸਾਰੀ ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚਾਹੀ ਗੱਲ ਵੀ ਇਹ ਕਿ ਜ਼ਿਲ੍ਹਾ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗੱਲ ਹੋਈ ਐ ਤਾਂ ਇੱਕ ਕਮੇਟੀ ਪਹਿਲਾਂ ਵੀ ਬਣੀ ਸੀ ਉਹਦੇ ਉੱਤੇ ਦੁਬਾਰਾ ਇਹ ਫਿਰ ਗੌਰ ਕੀਤੀ ਸਰਕਾਰ ਨੂੰ ਮਾਨਯੋਗ ਅਦਾਲਤ ਨਹੀਂ ਜਗਾਇਆ ਕਿ ਤੁਸੀਂ ਕੋਈ ਕਮੇਟੀ ਬਣਾਈ ਸੀ ਭਾਈ ਉਹਦੀ ਰਿਪੋਰਟ ਨਹੀਂ ਹਲੇ ਤੱਕ ਦਿੱਤੀ ਦੇ ਦੇ ਕੌਣ ਝੂਠਾ ਹੈ ਕੌਣ ਸੱਚਾ ਪਤਾ ਲੱਗ ਜੇ ਪਰ ਨਹੀਂ ਦਿੱਤੀ ਹਲੇ ਤੱਕ ਵੀ ਨਹੀਂ ਦਿੱਤੀ باوجود ਕਹਿਣ ਦੇ ਇਹ ਕਹਤਾ ਕਿ ਇੱਕ ਵੀਡੀਓ ਤਾਂ ਰਾਜਸਥਾਨ ਚ ਬਣੀ ਲੱਗਦੀ ਹੈ ਹੋ ਸਕਦੀ ਹੈ ਬਣੀ ਹੋਈ ਕਨਫਰਮ ਨਹੀਂ ਹੈ ਕਿ ਬਣੀ ਹੈ ਜਾਂ ਫਲਾਣੇ ਅਫਸਰ ਜਾਂ ਫਲਾਣੇ ਕਰਮਚਾਰੀ ਇਹਦੇ ਚ ਜ਼ਿੰਮੇਵਾਰ ਨੇ ਉਹ omen ਹੀ ਹੋ ਸਕਦੀ ਹੈ ਔਰ ਸਰਕਾਰ ਦੀ ਬੇਈਮਾਨੀ ਦੇਖੋ ਇਹਨਾਂ ਦਾ ਆਈਟੀ ਸੈਲ ਦੇਖੋ ਕਿੰਨੀਆਂ ਖੇਡਾਂ ਖੇਡਦਾ ਤੁਹਾਡੇ ਲੋਕਾਂ ਦੇ ਨਾਲ ਤੁਹਾਨੂੰ ਭਲੇਖਾ ਪਾਉਣ ਦੇ ਲਈ ਖਬਰ ਲਾਤੀ ਟ੍ਰਿਬਿਊਨ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਖਬਰ ਚਲਾਤੀ ਵੀ Rajasthan ਚ ਬਣੀ ਇੱਕ ਫਿਲਮ ਤਾਂ ਦੇਖੋ ਜੀ ਸਿੱਕਾ ਜਾਂਚ ਕਰਦੀ ਇੱਕ ਤਾਂ Rajasthan ਚ ਬਣੀ ਲੋਕਾਂ ਦੇ ਵਿੱਚ ਭਲੇਖਾ ਪਾਤਾ ਪਿੱਛੇ ਲਿਖਦਾ ਸਿੱਕਾ ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਜ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਵੀ Rajasthan ਚ ਬਣੀ ਹੈ ਕਰੋ ਜਨਤਾ ਨੇ ਸਮਝ ਕੇਵਲ ਤੇ ਝੂਠ ਲੋਕਾਂ ਨੂੰ ਐ ਲੱਗੇ ਵੀ ਸਿੱਟ ਨੇ ਕੰਮ ਕਰਤਾ ਇਹਦਾ ਬਲਕੌਰ ਸਿੰਘ ਦਾ ਇੰਨੇ ਭਕਾਈ ਵਾਰੀਆਂ ਦਾ ਰੋਜ ਮੈਥ ਫੜ ਕੇ ਇਹਦਾ ਕਰੀ ਇਹਨਾਂ ਨੂੰ ਦੇਤਾ ਵੀ Rajasthan ਚ ਬਣੀ ਹੈ ਇੱਕ ਪਰ ਕੁਛ ਨਹੀਂ ਫਰਾ ਝੂਠ ਦਾ ਫਲ ਹੁੰਦਾ ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਐਡਮ ਕਿਉਂ ਅਸੀਂ 8 ਮਹੀਨੇ ਨੇ ਵੀਡੀਓ ਵੀਡੀਓ ਕਰੀ ਜਾਂਦੇ ਆ ਵੀਰੇ ਸਾਡੇ ਮੁਲਕ ਦੀਆਂ ਜੇਲਾਂ ਦਾ ਇਹ ਹਾਲ ਹੋ ਗਿਆ ਜੇ ਕਿਸੇ ਨੇ ਦੋ ਨੰਬਰ ਦਾ ਧੰਦਾ ਕਰਨਾ ਹੈ ਕਿਸੇ ਨੇ ਕਤਲਮੁਰ ਫਰੋਟੀਆਂ ਦਾ ਧੰਦਾ ਕਰਨਾ ਹੈ ਨਸ਼ਾ ਵੇਚਣਾ ਤਾਂ ਤੁਹਾਡੇ ਲਈ ਜੇਲ ਤੋਂ ਵੱਧ ਸੇਫ ਜਗਾ ਕਿਤੇ ਨਹੀਂ ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਮੈਂ ਸੋਨੂੰ ਦੱਸਣਾ ਚਾਹੁੰਦਾ ਤੁਸੀਂ ਪਿਛਲੇ ਹਫਤੇ ਦੀਆਂ ਮਾਨਯੋਗ ਅਦਾਲਤ ਦੀਆਂ ਟਿੱਪਣੀਆਂ ਨੂੰ ਪੜ ਲਓ ਤਾਂ ਫਰੋਖ ਪਰ ਜਿਹਦੇ ਵਿੱਚੋਂ ਦੋ ਫੋਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਪੌਣੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣ-ਦੇਣ ਹੋ ਗਿਆ ਪੌਣੇ 2 ਕਰੋੜ ਰੁਪਈਆ ਖੜੇ ਹੋਊਂਗੇ ਵੱਡੇ-ਵੱਡੇ ਬਿਜ਼ਨਸਮੈਨ ਇੱਥੇ ਕੋਈ 50 ਲੱਖ ਤੋਂ ਵੱਧ ਜਾਂ ਕੁਝ ਤਰਨਵਾਰਣ ਕਰਕੇ ਦੇਖੋ ਕਿ ਪੌਣੇ 2 ਲੱਖ ਰੁਪਈਆ ਖਾਤੇ 'ਚ ਐਂਤ ਪੌਣੇ ਐਂਤ ਪੌਣਾ ਕਿੰਨਾ ਔਖਾ ਹੈ 100 ਰੁਪਈਆ ਨਹੀਂ ਲੋਕ ਅੱਜ ਕੱਲ੍ਹ ਆਨਲਾਈਨ ਦੇ ਬੰਨੇ ਸਾਹਿਬ ਫੇਰ ਵੀ ਕਹਿੰਦੇ ਆ ਕਿ ਜੇਲ੍ਹਾਂ ਦੇ ਵਿੱਚ ਤਾਂ ਫੋਨ ਦੀ ਵਰਤੋਂ ਨਹੀਂ ਹੁੰਦੀ ਉੱਥੇ ਤਾਂ ਜਹਿਮਰ ਲੱਗਿਆ ਹੋਇਆ ਜੀ ਇੱਕ ਕੈਦੀ ਦੂਜੇ ਕੈਦੀ ਨਾਲ ਗੱਲ ਹੀ ਨਹੀਂ ਕਰ ਸਕਦਾ ਜੀ ਸਭ ਕੁਝ ਫੁੰਦਾ ਹੈ ਜਦੋਂ ਮੇਰੇ ਪੁੱਤਰ ਨੂੰ ਮਾਰਿਆ ਜਾਂਦਾ ਹੈ ਕਹਿੰਦੀ ਆ ਆਪ ਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਇੱਦੇ ਛਾਤਰ ਨੇ ਇਹ ਫੋਨ ਨੂੰ ਉਂਗਲਾ ਵੀ ਨਹੀਂ ਫਿੰਗਰਪ੍ਰਿੰਟ ਆਜੇ ਉਹਨੂੰ ਟੱਚ ਨਹੀਂ ਕਰਦੇ ਫੋਨ ਨੂੰ ਦੂਜਾ ਬੰਦਾ ਹੀ ਫੜ ਕੇ ਕੰਨਾਂ ਨਾਲ ਲਾਉਂਦਾ ਪੁੱਤ ਨੂੰ ਮਾਰ ਕੇ ਮੁਬਾਰਕਾ ਦਿੰਦਾ ਹੈ ਮੁਬਾਰਕਾ ਭਰਾ ਯਾਨੀ ਗੱਡੀ ਚਾੜਤਾ ਉਹ ਤਿਹਾੜੀਆਂ ਦੇ ਅੰਦਰ ਗੱਲ ਹੋ ਜਾਂਦੀ ਹੈ ਮੈਂ ਤੁਹਾਡੇ ਇੰਨੀ ਵੱਡੀ ਪੀੜੋਂ ਮੇਰੀ ਅੱਜ ਸਿਹਤ ਠੀਕ ਨਹੀਂ ਪਰੰਤੂ ਮੈਂ ਥੋੜ੍ਹੀਆਂ ਗੱਲਾਂ ਜ਼ਰੂਰੀ ਨੇ ਕਰਨੀਆਂ ਜਿਹੜੀਆਂ ਮੈਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਂਦੀਆਂ ਨੇ ਮੈਂ ਮੇਰੇ ਪੁੱਤ ਨੂੰ ਨਹੀਂ ਰੋਂਦਾ ਮੇਰਾ ਜਾਨੂ ਚਲਾ ਗਿਆ ਮੈਨੂੰ ਨਹੀਂ ਮਿਲਣਾ ਮੈਂ ਤੁਹਾਨੂੰ ਰੋਕੋ ਗੱਲਾਂ ਦੱਸਦਾ ਇਹਨਾਂ ਤੋਂ ਸਿਆਣੇ ਹੋ ਜੋ ਨਹੀਂ ਨੁਕਸਾਨ ਤੁਸੀਂ ਵੀ ਖਾਓਗੇ ਮੈਂ ਖਾ ਲਿਆ ਬਚਦੇ ਤੁਸੀਂ ਵੀ ਨਹੀਂ ਇਹ ਲੋਕ ਇਹ ਰਾਜਨੀਤਿਕ ਲੋਕ ਜਿਹੜਾ ਨੂੰ ਤੁਸੀਂ ਚੁਣ ਕੇ ਭੇਜਦੇ ਹੋ ਇਹਨਾਂ ਨੂੰ ਜਵਾਬ ਦੇ ਬਣਾਓ ਪੋੜਾ ਮਿਨੈ ਇਹ ਸਾਨੂੰ ਜੇ ਇੰਡੀਆ ਵੱਡੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਝ ਨਹੀਂ ਸਿੱਖ ਸਿੱਖਾਂਗੇ ਕਿ ਸਾਡੇ ਪੱਲੇ ਕੁਝ ਨਹੀਂ ਵੀ ਰੋ ਸਾਡਾ ਇਤਿਹਾਸ ਸਾਡੇ ਪੁਰਖੇ ਸਾਨੂੰ ਸੱਚ ਤੇ ਲੜਨਾ ਵੀ ਸਿਖਾਉਂਦੇ ਆ ਪਰ ਹੁਣ ਸਾਡੀ ਨਸਲ ਖੁਸ਼ੀ ਹੋਣ ਲੱਗੀ ਹੁਣ ਤੁਸੀਂ ਕਹੋਗੇ ਜੇਲਾਂ ਦੇ ਵਿੱਚ ਕੀ ਹੈ ਜੇ ਜੇਲਾਂ 'ਚ ਫੋਨ ਚੱਲਣਗੇ ਉੱਥੋਂ ਨਸ਼ੇ ਵਿਕਣਗੇ ਤਾਂ ਸਾਡੀਆਂ 3ਾਂ ਤਲਾਕ ਹੋ ਕੇ ਸਾਡੇ ਗੇੜ ਤੇ ਬੈਠਣਗੀਆਂ ਤੁਹਾਡੀ ਨੂੰ ਧੀ ਸੁਰੱਖਿਅਤ ਨਹੀਂ ਰਹੂਗੀ ਤੁਹਾਡੀਆਂ ਕੁੱਖਾਂ 'ਚ ਪਲੰਗਲੇ ਬੱਚੇ ਤੁਹਾਡੀ نسل ਨਹੀਂ ਹੋਣਗੇ ਇਹਨਾਂ ਚੀਜ਼ਾਂ ਤੇ ਝਾਤ ਮਾਰਿਓ ਤੇ ਕੱਲੇ ਸਿੱਧੂ ਦੀ ਮੌਤ ਦਾ ਸਵਾਲ ਨਹੀਂ ਇਹਦੇ ਤੇ ਸਾਨੂੰ ਇੱਕਦਮ ਇਕੱਠੇ ਹੋਣਾ ਪੈਣਾ ਤੁਹਾਨੂੰ ਆਪ ਵੀ ਸੋਚ ਤੇ ਵਿਚਾਰ ਕਰਨਾ ਪੈਣਾ ਇਹਨਾਂ ਨੇ ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਗੱਲ ਤੇ ਪਰੰਤੂ ਤੁਸੀਂ ਇਹ ਸੰਘਰਸ਼ ਦੀ ਕੀਮਤ ਚੁਕਾਓਗੇ ਹੋਰ ਚੁਕਾ ਰਹੇ ਹੋ ਇਹ ਸਾਡੇ ਚ ਦਵਾਰੇ ਹਰੀ ਸਿੰਘ ਨਰਵਾ ਜਾਂ ਆਪਾ ਦੀਪ ਸਿੰਘ ਦਾ ਅੰਸ਼ ਜੰਮੇ ਕਦੇ ਬਰਦਾਸ਼ਤ ਨਹੀਂ ਕਰਨਗੇ ਤਾਂ ਇਸ ਸੀਜ਼ਨ ਨੂੰ ਤੁਸੀਂ ਆ ਹੁਣ ਜਦੋਂ ਪਰਤੀਆਂ ਸਿੱਟੋਂਗੇ ਨਾ ਉਦੋਂ ਥੋੜਾ ਜਿਹਾ ਵਿਚਾਰਨਾ ਇਸ ਗੱਲ ਨੂੰ ਮੈਂ ਕੋਈ ਲੀਡਰ ਨਹੀਂ ਐ ਨਾ ਮੈਂ ਥੋੜੇ ਇਲਾਕੇ ਜਾ ਕੇ ਐਮਐਲਏ ਖੜਾ ਹੋਣਾ ਨਹੀਂ ਮੈਨੂੰ ਚੌਂਡਰ ਸੀ ਮੈਂ ਬੜਾ ਚੰਗਾ ਬਾਲਾ ਜੰਗਨ ਮੈਂ ਕਦੇ ਵੀ ਨਹੀਂ ਆਪਦੀ ਆਪਦੀ ਤਾਰੀਫ ਕੀਤੀ ਪਰੰਤੂ ਕੁਝ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਐ ਕਈ ਤਾਂ ਮੈਨੂੰ ਬੇਕੂਫ ਤੱਕ ਵੀ ਕਹਿ ਦਿੰਦੇ ਐ ਠੀਕ ਐ ਵੇ ਹੈਗਾ ਜਿਹਨੇ ਆਪਦਾ ਸ਼ੇਰ ਸ਼ਾਹ ਪੁੱਤ ਪਰਵਾ ਲਿਆ ਉਹਦੇ ਜਿੱਦਾਂ ਬੇਕੂਫ ਕੌਣ ਐ ਤੁਹਾਡੀਆਂ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ 25 ਲੱਖ ਬੰਦਾ ਸੀ ਇੱਥੇ ਜਿੱਦੇ ਮੇਰੇ ਪੁੱਤ ਦੀ ਅਸਤੀ ਆਰਤੀ ਮੇਰੇ ਵਿਰੇ ਚ ਪਈ ਸੀ 14 ਮਾ ਤੁਹਾਡੀ ਨੱਕ ਚ ਡਾਂਟ ਕਰ ਦਿੰਦਾ ਤੁਹਾਡੇ ਮੈਂ 2 ਘੰਟਿਆਂ ਦੇ ਵਿੱਚ ਉਹ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ ਮੈਨੂੰ ਇਹ ਸੀ ਤੇਰਾ ਤਾਂ ਚੜ ਗਿਆ ਕਿਸੇ ਦਾ ਹੋਰ ਕੋ ਜਾਣਦਾ ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ ਤੂੰ ਇੱਕ ਵਾਰ ਆਪਣੀ ਇਸ਼ਾਰਾ ਕਰਤਾ ਦੇ ਮੈਂ ਕਿ ਮੁਰਕੇ ਤੇਤੋਂ ਹਾਲਾਤ ਸਾਹਮਣੇ ਨਹੀਂ ਜਾਣਗੇ ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰੇ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਅੱਜ ਰਾਜਪੂਤਾਂ ਦਾ ਪਿਛਲੇ ਦਿਨੀ ਮੌਤ ਹੋਈ ਹੈ ਗੁੱਗਾ ਵਾਲੀ ਸਾਹਿਬ ਦੀ ਤਾਂਗਲੇ ਨੇ ਨਸੀਤੂ ਵਾਲੇ ਆ ਤਾਂ ਸਰਕਾਰ ਦੇ ਕਰਨ ਨੂੰ ਕੋਈ ਮੇਰੇ ਪੁੱਤ ਦੇ ਮਗਰ ਜਨਤਾ ਥੋੜੀ ਨਹੀਂ ਸੀ ਉਹਦੇ ਭਰਾਵਾਂ ਨੂੰ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਂਣਾ ਦੇਣ ਲਈ ਤਿਆਰ ਖੜੇ ਸੀ ਪਰੰਤੂ ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਈ ਨਹੀਂ ਮੈਂ ਆਪ ਦਾ ਮਰਵਾਲਿਆ ਮੈਂ ਕਿਸੇ ਦੇ ਦੇ ਖੋਹ ਦਾ ਵਜਹ ਹਸ਼ਰ ਹੋ ਜਾਂਦੀ ਦੇਖਣਾ ਚਾਹੁੰਦਾ ਸੀ ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ ਕਿਤੋਂ ਦੇ ਭਈਏ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ ਸਰਕਾਰ ਮੇਰੇ ਨਾਲ ਖੜੂਗੀ ਮੈਨੂੰ ਭਗਵੰਤਬਾਨ ਤੇਰੀਆਂ ਗਿੱਦਰ ਧੌਕੀਆਂ ਦਾ ਨਹੀਂ ਪਤਾ ਸੀ ਵੀ ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ ਉਹ ਤੇ ਮੇਰਾ ਘਰ ਯਾਰ ਦਾ ਸਾਰਾ ਸਭ ਤੁਸੀਂ ਮਾਰ ਕੇ ਗੋਲੀਆਂ 22 ਘੰਟੇ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ ਉਹ ਤੁਸੀਂ ਕਹਿੰਦੇ ਹੋ ਲੋਰੂ ਦੇ ਤੇ ਜੱਗੂ ਦੇ ਐਪਲੀਕੇਸ਼ਨਾਂ ਲਾਈਆਂ ਸਾਡਾ ਮੂਸਾ ਦੇ ਕੰਮ ਦਾ ਕੋਈ ਲੈਣਾ ਦੇਣਾ ਨਹੀਂ ਜਿੱਦੇ ਇੱਕ ਮਾਨਸਾ ਕਸ਼ਟਰੀ ਦੇ ਵਿੱਚ ਜੱਗੂ ਲੈਂਦਾ ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮਰੀਕਾ ਫੋਨ ਲਈ ਜਾਂਦਾ ਵੀ ਸਿੱਧੂ ਮੂਸੇ ਦਾ ਮਾਰਿਆ ਤਾਂ ਅਸੀਂ ਉਹ ਲਾਰੈਂਸ ਦੀ ਹਾਈਪ ਲੈ ਜਾਂਦਾ ਪਸ਼ੂਰੀ ਲਾਰੈਂਸ ਕੱਟੀ ਜਾਂਦਾ ਮੈਂ ਕਿਹਾ ਕੀ ਹੈ ਤੁਸੀਂ ਕਹਿੰਦੇ ਜੇਲ੍ਹਾਂ ਚ ਫੋਨ ਨਹੀਂ ਫੋਨ ਤਾਂ ਥੋੜੀ ਸੀਆਈ ਦੀ ਕਸਟਡੀ ਦੇ ਵਿੱਚ ਵੀ ਅਮਰੀਕਾ ਕਰੀ ਜਾਂਦਾ ਉਹ ਜਿਹੜੇ ਆਪਸ ਨੂੰ ਮੈਂ ਆਪ ਸਮਝਦਾ ਸੀ ਵੀ ਮੇਰੇ ਪੁੱਤ ਦਾ ਦੁੱਧੋ ਪਾਣੀ ਛੜ ਕੇ ਦੇਊਗਾ ਉਹਨੇ ਗੈਂਗਸਟਰਾਂ ਨੂੰ ਲੜਕੀਆਂ ਤਾਂ ਕੁਮਹਿਆ ਕਰਾਈਆਂ ਆਪ ਦੀ ਰਿਹਾਈ ਦੇ ਉੱਤੇ ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ ਫਿਰ ਉਹ ਮੈਂ ਬੇਕੂਪਾ ਹਾਂ ਮੈਂ ਕਹਿੰਦਾ ਮੈਂ ਮੰਨਦਾ ਤੁਸੀਂ ਚੰਦ ਬੋਟਾਂ ਦੀ ਗੱਤ ਰਾਜਨੀਤਿਕ ਗਲਿਆਰੇ ਚ ਜਾਣਾ ਫਿਰ ਉਹ ਜੀ ਜਦਕੇ ਜਾਓ ਮਾਰੇ ਕਿਹਨੂੰ ਥਾਪਰਾ ਦੇਣਾ ਕਿਹਨੂੰ ਨਾਂ ਦੇਣਾ ਮੇਰਾ ਕੀ ਮਤ ਮੈਂ ਕੌਣ ਆ ਜਾਂ ਮੈਂ ਇੱਕ ਛੋਟਾ ਜਿਹਾ ਸਰਪੰਚ ਹਾਂ ਇੱਕ ਪਿੰਡ ਦਾ ਮੈਂ ਕਿਸੇ ਨੂੰ ਚਾਹ ਕੇ ਵੀ ਡੀਟਰ ਨਹੀਂ ਬਣਾ ਸਕਦਾ ਮੈਂ ਕਿਸੇ ਦਾ ਕੀ ਕੀ ਉਪਾਹਤਾ ਮਿਲਦਾ ਬੇਤਾ ਆਪਣਾ ਵੀ ਉਚੜਿਆ ਪਿਆ ਤੁਸੀਂ ਮੈਨੂੰ ਟੈਗ ਨਾ ਦਿਓ ਠੀਕ ਹੈ ਮੇਰਾ ਸੰਘਰਸ਼ ਕਦੇ ਕਹੂਗਾ ਆ ਜਵਾਨ ਬੰ ਨੂੰ ਆ ਕੇ ਕਹਿਣ ਕਿ ਬਾਪੂ ਆ ਕੇ ਮਕਰਨੇ ਹੋ ਸਤ ਸਦਾ ਮਕਰਨਾ ਪਰ ਯਾਰ ਤੁਸੀਂ ਮੇਰੇ ਮੁੰਡ ਗੱਲਾਂ ਕਾ ਤੋ ਸੁਣੀ ਜਾਂਦੇ ਹੋ ਮੇਰੇ ਕੋਲ ਜਾਣਕਾਰੀ ਦਾ ਸੋਮਾ ਕੀ ਹੈ ਆ ਸੋਸ਼ਲ ਮੀਡੀਆ ਕੋਈ YouTube ਤੇ ਵੀਡੀਓ ਪਾਉਂਦਾ ਉਹ ਵੇਖ ਲੈਂਦਾ ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਕਿ ਕੋਈ ਗੱਲ ਸੱਚੀ ਹੈ ਜਾਂ ਝੂਠੇ ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਨੂੰ ਕੱਲੇ ਫੇਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਮੈਨੂੰ ਤਾਂ ਕੱਲੇ ਆਉਦੇ ਪੁੱਤ ਦੀ ਲੱਗਿਆ ਹੋਰ ਕੋਈ ਮਸਲਾ ਨਹੀਂ ਇਹ ਨਹੀਂ ਗੱਲ ਕਿਸੇ ਦੀ ਗੱਲ ਕਰ। ਫੇਰ ਜੀ ਮਾਮ ਜੇ ਮੈਂ ਕਿਸੇ ਦੀ ਗਾਇਬ ਕਹਿ ਜ਼ਿਕਰ ਕਰ ਲੈਣਾ ਫੇਲ ਗਏ ਨਾ ਉਹ। ਇਹ ਬੇਬੂ ਹੈ। ਸੁਣ ਭਾਈ ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ। ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨੇ ਛੱਡਤਾ। ਪਰੰਤੂ ਜਿਹੜੇ ਜਵਾਨ ਜਿਹੜੇ ਐਨਆਰਆਈ ਮੇਰੇ ਨਾਲ ਬਲੱਡ ਦੇ ਖੂਨ ਵਰਗੀ ਸਾਂਝ ਰੱਖਦੇ ਆ ਮੇਰੇ ਕੋਲੇ ਦੁੱਖੀ ਮਨ ਨਾ ਹੁੰਦੇ ਆ ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਕਿ ਮੈਂ ਬਹਿ ਜਾਂਦਾਂ ਉਹ ਮੇਰੇ ਕੋਲੇ ਆਉਣਗੇ ਮੈਂ ਉਹਨਾਂ ਕੋਲੇ ਜਾਵਾਂ ਤੇ ਤੁਸੀਂ ਗਲਤ ਅੰਦਾਜ਼ਨ ਨਾ ਛੱਡ ਦਿਓ ਤੁਸੀਂ ਰਾਜਨੀਤਿਕੀਆਂ ਕਰਨੀਆਂ ਕਿ ਤੂੰ ਐਮਪੀ ਖੜੇ ਹੋਣਾ ਕਿ ਤੂੰ ਐਮਐਲਏ ਹੋਣਾ ਕੀ ਸਦਕਾ ਉਹ ਗੱਲਾਂ ਤੁਹਾਡੇ ਸਾਹਮਣੇ ਕਰਦੇ ਮੈਨੂੰ ਮੇਰੇ ਹਾਲੇ ਛੱਡ ਦਿਓ ਮੇਰੇ ਤੇ ਗਲਤ ਟਿੱਪਣੀਆਂ ਨਾ ਕਰਿਆ ਕਰੋ ਮੇਰੀ ਆਦਤ ਆ ਮੈਂ ਕਦੇ ਵੀ ਕਿਸੇ ਨੂੰ ਗਲਤ ਸ਼ੰਗਰੀ ਬੋਲਦਾ ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜਿਆਦਾ ਅੰਦਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਹਿੰਦਾ ਪਾਗਲ ਹੋ ਜਾ ਮੈਂ ਕੋਈ ਕਿਆਦਤ ਪਰ ਤੁਸੀਂ ਮੇਰਾ ਇਧਿਆਰ ਨਾ ਲਓ ਤੁਹਾਨੂੰ ਮੇਰਾ ਪਰਵਾਰ ਸ਼ੋਭਦੀਪ ਤੇ ਜਾਂਦਾ ਜੀ ਵੀ ਪ੍ਰੋਡਕਟ ਸੀ ਅੱਜ ਵੀ ਇੱਕ ਪ੍ਰੋਡਕਟ ਹੀ ਤੁਸੀਂ ਸਾਨੂੰ ਗੂਸ ਕਰਨਾ ਚਾਹੁੰਦੇ ਹੋ ਐਨੀ ਕਿ ਸਮਝ ਮੈਨੂੰ ਵਾਈ ਹੋਣ ਦਿੱਤੀ ਹੋਈ ਹੈ ਮੈਂ ਕੋਤੋਂ ਦੂਰ ਨਹੀਂ ਹੁਣ ਬੱਸ ਜੋ ਮੇਰਾ ਹਾਲ ਹੈ ਮੈਨੂੰ ਮੇਰੇ ਘਰੇ ਬੈਠਣ ਦਿਓ ਜੇ ਮੇਰਾ ਰਾਜਤਮਨ ਹੋਇਆ ਮੈਂ ਜਾਊਂਗਾ ਕਿਉਂ ਕਿਉਂਕਿ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਲਈ ਮੈਂ ਆਖਾਂਗਾ ਮੈਂ ਆਖਾਂਗਾ ਮੈਂ ਇਹ ਨੂੰੜਾ ਦੱਸ ਦੇਵਾਂਗਾ ਨਹੀਂ ਮਨ ਮੈਂ ਨਹੀਂ ਜਾਂਦਾ ਅੱਜ ਘਰੇ ਬੈਠੂਗਾ ਤੁਹਾਡੇ ਕੋਲ ਵੀ ਹੱਕ ਹੈ ਮੇਰੇ ਕੋਲ ਵੀ ਹੱਕ ਹੈ ਕਿਉਂ ਸਪੱਸ਼ਟ ਕਰ ਦੂੰਗਾ ਹਰੇਕੀ ਤੁਹਾਨੂੰ ਦੱਸ ਕੇ ਕਰਾਂ ਮੈਂ ਕਰ ਤੋ ਕਿ ਕਦਮ ਚੱਲਦਾ ਜਾ ਤੋੜਾ ਪਹਿਲਾ ਪਤਾ ਲੱਗਣਾ ਵੀ ਇਹ ਫਲਾਕੀ ਜਗ੍ਹਾ ਤੇ ਜਾਊਗਾ ਤੁਹੀਂ ਮੈਨੂੰ 5 ਕਿਲੋਮੀਟਰ ਕਰੋ ਪੈਦਲ ਜਾਵਾ ਗੱਡੀ ਤੇ ਜਾਵਾ ਮੈਨੂੰ ਸਫ਼ਰ ਨਹੀਂ ਕਰਨ ਹੁੰਦੇ ਤੁਹਾਨੂੰ ਸਾਰਾ ਪਤਾ ਹੁੰਦਾ ਕਿੱਥੇ ਜਾ ਕੇ ਰੁਕਣਾ ਹੈ ਤੇ ਲੌਰੈਂਸ 20 ਮਿੰਟ ਇੱਥੇ ਗੱਡੀ ਕੰਨੇ ਦਾ ਨਾਲ ਭਰ ਕੇ ਤੁਰੇ ਬ੍ਰਿਓ ਦੀ ਟੀਮਾਂ ਤੁਹਾਨੂੰ ਪਤਾ ਨਹੀਂ ਲੱਗਿਆ ਹੁਣ ਮੇਰੇ ਮੇਰੇ ਤੇ ਸੀ ਆਈਡੀਆ ਲੌਂਡਾ ਕੀ ਫਾਇਦਾ ਮੈਨੂੰ ਕਾਹਦੇ ਲਈ ਬੰਨਿਆ ਹੈ ਮੇਰੇ ਕੋਲੇ ਆ ਹੀ ਹਨ ਚਾਰ ਦਿਨ ਜਾਰੇ ਯਾਤਰੀ ਚ ਸਾਧਾ ਰਹੇ ਰਹਿੰਦੋ ਸੋ ਕਈ ਵਾਰੀ ਮੇਰੀ ਇਤਮੀਦ ਵੀ ਠੀਕ ਨਹੀਂ ਸੀ ਪਰੰਤੂ ਇੰਨੀ ਬੜੀ ਗਿੰਦੀ ਤੁਸੀਂ ਆਏ ਸੀਗੇ ਮੈਂ ਕੁਝ ਤੁਹਾਨੂੰ ਸੰਬੋਧਨ ਮੈਂ ਕਰਾਂ ਤੁਹਾਨੂੰ ਮਿਲਾਂ ਨਾ ਫਿਰ ਮੈਨੂੰ ਲੱਗਦਾ ਵੀ ਬੇਇਨਸਾਫੀ ਹੈਗਾ ਨਾ ਬੰਦੇ ਦੂਰ ਦੂਰੋਂ ਦੇਸ਼ਾਂ ਵਿਦੇਸ਼ਾਂ ਚੋਂ ਵੀ ਚੱਲ ਕੇ ਆਉਂਦੇ ਨੇ ਇਹਨਾਂ ਦੋ ਕੋਈ ਸ਼ੌਤ ਵੱਧ ਕਰ ਦਿੱਤ ਗਿਆ ਹੋਣਾ ਸੰਗਤ ਮਾਫ ਕਰਜੋਗ ਹੈ ਤੁਹਾਡੋ ਸਾਰਿਆਂ ਤੋਂ ਹੱਥ ਜੁੜ ਕੇ ਮਾਫੀ ਦਿੰਨੇ ਕਿਸੇ ਨੂੰ ਕੋਈ ਵੀ ਸ਼ੌਤ ਮੇਰਾ ਬੁਰਾ ਲੱਗਾ ਪਰੰਤੂ ਇੱਕ ਹੋਰ ਹੀ ਸਚਾਈ ਹੈ ਜਦੋਂ ਆਜ਼ਾਦਤਾ ਦੇ ਕਹਿੰਦੇ ਬਾਅਦਯੂਰ ਵੀ ਇਹ ਲੋਕ ਲੋਕ ਤਸ ਤੋਂ ਮਸ ਨਹੀਂ ਹੁੰਦੇ ਹੁਣ ਕੱਲਾ ਤੁਸੀਂ ਕਹੋਗੇ ਤੁਸੀਂ ਕੱਲੀ ਵੀਡੀਓ ਦਾ ਰੋਲਗਾ ਤੋ ਪੈਂਦਾ ਤੇ ਕੱਲੀ ਵੀਡੀਓ ਨਹੀਂ ਵੀਰੋ ਇਹ ਪੂਰਾ ਇੱਕ ਗੱਠ ਜੋੜਾ ਹੈ ਅਧਿਸ਼ਤ ਅਫਸਰਾਂ ਦਾ ਨਸ਼ਾ ਵੇਚਣ ਵਾਲਿਆਂ ਦਾ ਜਿਹੜੇ ਕਮਾਈਆਂ ਕਰਨ ਤੇ ਲੱਗੇ ਹੋਏ ਨੇ। ਪਰ ਬਾਰੇ ਕਹਿੰਦੇ ਜੀ ਹੁਣ ਤਾਂ ਪੁਲਸ ਮੁਕਾਬਲੇ ਸ਼ੁਰੂ ਹੋ ਗਏ ਤੁਸੀਂ ਹੁਣ ਨਹੀਂ ਬੋਲਦੇ ਨਹੀਂ। ਜਿੱਤੇ ਪੁਲਸ ਮੁਕਾਬਲੇ ਹੋ ਉਸ ਨੂੰ ਦੱਸ ਦਿੰਦੇ। ਵੀ ਹੁਣ ਚੱਕਰਣ ਦੀ ਜਿੱਤੀ ਲੱਗਿਆ ਹੈ। ਹਲੇ ਤੱਕ ਉਹ ਗਰੀਬੁਰੇ ਪਰ ਜੋ ਆਕਦੇ ਆ ਪਟਕੇ ਹੋਏ ਨੇ ਮਾਰੇ ਮੁੰਡੇ ਲਈ ਦੋ ਉਹ ਨਹੀਂ। ਉਹ ਕਿਸੇ ਦੇ ਪਟਕੇ ਮਾਰੀ ਕਿਸੇ ਦੇ ਖੇਤੇ ਜਮਾਰੀ ਹਲੇ ਤੱਕ ਕੋ ਲੋਕ ਨਹੀਂ। ਜਿੱਤੇ ਮੁਕਾਬਲੇ ਹੋਣਗੇ ਤੁਹਾਨੂੰ ਉਹ ਵੀ ਦੱਸੂਗਾ ਕਿ ਹੁਣ ਹੋਣਾ ਹੈ ਉਹ ਸਹੀ ਲਈ। ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਚਾਹ ਪਕੌੜੇ ਪਾਈ ਜਾਂਦੇ ਹੋ। ਹਲੇ ਉਹਨਾਂ ਇੱਥੇ ਕਿਹਦੀ ਇਨਵੈਸਟੀਗੇਸ਼ਨ ਤਾਂ ਨੰਨਾਂ ਨਹੀਂ ਹੋਈ। ਹੁਣ ਬੈਠੇ ਨੇ ਕਈ ਕੌਂ ਦੇ ਉੱਤੇ ਹੰਝੂ ਵੀ ਡੋਲੀ ਜਾਂਦੇ ਨੇ। ਕਿਉਂਕਿ ਮੈਂ ਨਾਲ ਇਹਨਾਂ ਫੁਵਾਦਾਂ ਜਿਹਾ ਅਗਰ ਆ ਜਾਂਦੀ ਹੈ, ਹੁਣ ਹੁਣ ਹੰਝੂ ਡੋਲਦੇ ਆ। ਜਦੋਂ ਕਾਬਰਾ ਆਉਂਦੀ ਹੈ ਉਹਨਾਂ ਕੋਈ ਨਹੀਂ ਕੁਝ ਕਰਦਾ। ਸੋ ਸਮਾਂ ਰਹਿੰਦੇ ਗਲਤੇ ਵਿਚਾਰ ਕਰਾ ਕਰੋ ਮਹਰੂਦਾ ਧੂੜ-ਕੁੱਟੀ ਦੇ ਉਹਨੇ ਥੋੜਾ ਬੋਲਣਾ ਵੱਡਾ ਬੋਲਣਾ ਕਦੇ ਮੇਰੇ ਪੁੱਤ ਨੇ ਐਮਐਲਏ ਦੀ ਇਲੈਕਸ਼ਨ ਲੜੀ ਤੁਸੀਂ ਕਦੇ ਮੈਨੂੰ ਕਿਸੇ ਸਟੇਜ ਤੇ ਬੋਲਦਾ ਸੁਣਿਆ ਕਿਸੇ ਵੀ ਭੋਗ ਤੇ ਕਿਸੇ ਵੀ ਕਿਤੇ 10 ਬੰਦੇ ਦੇ ਇਕੱਠੇ ਮੈਂ ਕਦੇ ਇੱਕ ਸ਼ਬਦ ਨਹੀਂ ਕਿਹਾ ਸੀ ਮੈਨੂੰ ਸੀਗਾ ਮੇਰਾ ਹੈਗਾ ਬੋਲਣਾ ਇੱਕ ਮੈਂ ਨਹੀਂ ਬੋਲਿਆ ਮੇਰੇ ਹੱਥ ਦੀ ਮਹਿਕ ਮਜਬੂਰੀਆਂ ਨੇ ਦਿੱਤਾ ਮੈਂ ਤਾਂ ਬੋਲਣ ਲੱਗਿਆ ਜਦੋਂ ਤੁਸੀਂ ਤਪਾਉਨੇ ਹੋ ਤੁਸੀਂ ਦੁਹੀ ਕਰਦੇ ਹੋ ਮੈਂ ਤਾਂ ਬੋਲਣਾ ਤੇ ਇੰਜੇ ਹੁਣ ਤੁਸੀਂ ਟੈਗ ਦਿਨੋ ਯਾਰ ਉਹ ਟੈਸ ਤੇ ਤੋ ਮੇਰੀ ਆਤਮਾ ਮੈਂ ਕਦੇ ਕਿਸ ਨੂੰ ਕਦੇ ਵੀ ਜਪੇੜ ਦਾ ਵਿੱਚ ਗੱਲ ਦੇ ਵਿੱਚ ਮੈਂ ਆਪਣੀ ਗੱਲ ਰੱਖਦਾ ਆਪਣੇ ਸਟ੍ਰੈਟਜੀ ਦੀ ਗੱਲ ਕਰਦਾ ਉਹ ਵੀ ਜਿਹੜੇ ਮੈਨੂੰ ਮਿਲਣ ਆਉਂਦੇ ਆ ਉਹਨਾਂ ਕੋਲੇ ਰੱਖਦਾ ਇਹ ਨਹੀਂ ਹੈਗਾ ਮੈਂ ਤੁਹਾਡੇ ਪਿੰਡ ਜਾ ਕੇ ਸੱਤ ਇਕੱਠ ਕਰ ਲਵਾਂ ਕਿ ਆਪ ਦਾ ਵੀ ਉਹ ਜਾਈ ਜਰਮਨ ਐਦਾਂ ਨਹੀਂ ਕਰਦਾ ਜਿਹੜਾ ਬੰਦਾ ਮੇਰੇ ਕੋਲ ਚੱਲ ਕੇ ਆਉਣਾ ਮੈਂ ਪਿਆਰ ਨਾਲ ਜਰੂਰ ਲੱਗਦਾ